ਮੈਂ ਅਮੂਲ ਆਈਸਕ੍ਰੀਮ ਡਿਸਟ੍ਰੀਬਿਊਟਰ ਹਾਂ ਸਰ ਬਟਾਲੇ ਦਾ। ਜੀ। ਨਾਲ ਮੇਰੇ ਕੋਲ ਕੋਲਡ ਡਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ। ਜੀ। ਅੱਜ ਬਟਾਲੇ 'ਚ ਮੈਂ ਸਰ, ਵੇਖੋ, ਅਸੀਂ ਤੇ ਅੱਗੇ ਡਰ ਦੇ ਮਾਹੌਲ 'ਚ ਕੰਮ ਕਰ ਰਹੇ, ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ। ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਧਿਅਮ ਤੋਂ ਆਪਣੇ ਭਰਾਵਾਂ ਨੂੰ ਕਿ ਸਾਰੇ ਦੁਕਾਨਾਂ ਬੰਦ ਕਰ ਦਿਓ, ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ, ਕਿਉਂਕਿ ਅਸੀਂ ਇੱਥੇ ਸੇਫ ਨਹੀਂ ਹੈ। ਮੈਂ ਸੀਐਮ ਸਾਹਿਬ ਨੂੰ ਵੀ ਤੁਹਾਡੇ ਮਾਧਿਅਮ ਤੋਂ ਕਹਾਂਗਾ ਕਿ ਦਿਨ ਦਿਹਾੜੇ, ਦਿਨ ਦਿਹਾੜੇ ਸ਼ਾਮ 6 ਵਜੇ ਮੈਂ ਮਾਲ ਆਪਣਾ ਲਾਹਿਆ, ਮੈਂ ਬਾਜ਼ਾਰ 'ਚ ਕਲੈਕਸ਼ਨ ਕਰਨ ਡਿਆ ਪੇਮੈਂਟਾਂ ਦੀ, ਘੱਟੋ ਘੱਟ 4 ਤੋਂ 5 ਲੱਖ ਮੇਰੇ ਜੇਬ 'ਚ ਕਲੈਕਸ਼ਨ ਸੀਗੀ ਮੇਰੀ। ਮੈਂ ਕਰਕੇ ਇੱਥੋਂ ਆਪਣੇ ਵੱਲ ਜਾ ਰਿਹਾ ਅੱਗੇ ਕਲੈਕਸ਼ਨ ਕਰਨ ਵਾਸਤੇ। ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲਡ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ, ਨਾਲ ਰਾਜਾ ਰਾਜਾ ਨਾਮ ਆ ਕਾਹਨੂੰਵਾਨ ਰੋਡ ਦੇ ਵਿੱਚ। ਉਹਨਾਂ ਨੇ ਰੇਕੀ ਕੀਤੀ ਹੋਏਗੀ ਮੇਰੇ ਦੀ, ਮੇਰੇ ਮਗਰ 10 ਤੋਂ 15 ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ। ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ। ਇਹਨਾਂ ਨੇ ਮੇਰਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ, ਮੇਰੇ ਕੋਲੋਂ ਜਿੰਨਾ ਕੈਸ਼ ਸੀਗਾ ਉਹ ਖੋਹ ਲਿਆ, ਮੇਰੇ ਕੋਲੋਂ ਜੇ ਮੇਰੀ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਆ, ਮੈਨੂੰ ਬਾਹਰ ਸੁੱਟਣਾ ਚਾਹਿਆ, ਮੈਂ ਨਿਕਲਿਆ ਨਹੀਂ। ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋਲ ਖੋਹੀ ਹੈ, ਮੈਨੂੰ ਮਾਰਿਆ ਕੁੱਟਿਆ ਵਾ। ਪਰ ਮੈਂ ਦੇਖੋ ਇੱਕ ਚੀਜ਼ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ 3 ਘੰਟੇ ਹੋ ਗਏ ਇਸ ਇਨਸੀਡੈਂਟ ਹੋਏ ਨੂੰ, ਹਜੇ ਤੱਕ ਐਫਆਈਆਰ ਨਹੀਂ ਦਰਜ ਹੋਈ ਬਟਾਲੇ 'ਚ। ਕੀ ਮਾਹੌਲ ਹੈ ਬਟਾਲੇ ਦਾ? ਮੈਂ ਐਸਐਸਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਹੈ, ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਮੈਂ ਮੌਕੇ ਤੇ ਪੁਲਿਸ ਭੇਜਣਾ। ਹੁਣ ਆ ਕੇ ਮੇਰੇ ਬਿਆਨ ਲਏ ਗਏ ਨੇ। ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋਲ, ਡੀਸੀ ਸਾਹਿਬ ਨੂੰ ਵੀ ਕਹਿਣਾ, ਐਸਐਸਪੀ ਸਾਹਿਬ ਨੂੰ ਵੀ ਕਹਿਣਾ, ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ, ਕਲੀਅਰ ਕਹਿ ਦਿਓ ਦੁਕਾਨਾਂ ਬੰਦ ਕਰ ਦਿਓ, ਅਸੀਂ ਕੰਮ ਨਹੀਂ ਕਰਾਂਗੇ। ਮੈਂ ਪਿਛਲੇ ਸਾਲ ਭਾਜੀ ਤੁਹਾਨੂੰ ਦੱਸਣਾ ਚਾਹਾਂਗਾ, ਘੱਟੋ ਘੱਟ 18 ਤੋਂ 20 ਲੱਖ ਰੁਪਈਆ ਜੀਐਸਟੀ ਦਿੱਤਾ ਮੈਂ ਗਵਰਨਮੈਂਟ ਨੂੰ। ਕਾਹਦੇ ਵਾਸਤੇ ਦਿੱਤਾ? ਆਹ ਹਾਲ ਕਰਾਉਣ ਲਈ ਆਪਣਾ, ਆਹ ਕੱਪੜੇ ਬਣਾਉਣ ਲਈ? ਇਹ ਵਾ ਪੰਜਾਬ? ਇਹ ਬਿਹਾਰ ਨਾਲੋਂ ਵੀ ਮਾੜਾ ਹੋ ਗਿਆ। ਮੁੱਖ ਮੰਤਰੀ ਸਾਹਿਬ, ਸੀਐਮ ਸਾਹਿਬ, ਬਾਹਰ ਨਿਕਲੋ, 100-100 ਗਨਮੈਨ ਆਪਣੇ ਨਾਲ ਨਾ ਰੱਖੋ, ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਡਏ ਨੇ। ਇੱਥੇ ਭੁੱਖੇ ਮਰਨ ਡਏ ਅਸੀਂ, ਕੰਮ ਸਾਡੇ ਨਹੀਂ ਹੈਗੇ, ਆਪ ਮਿਹਨਤਾਂ ਕਰਨ ਡਏ, ਗੱਡੀਆਂ ਚਲਾਉਣ ਡਏ ਆ, ਤੇ ਤੁਸੀਂ ਏਸੀ ਵਾਲੇ ਕਮਰਿਆਂ 'ਚ ਬਹਿਣ ਡਏ ਹੋ। ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਨਾ, ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ, ਕਲੀਅਰ ਕਹੋ। ਮੈਂ ਤੁਹਾਨੂੰ ਕਲੀਅਰ ਕਹਿਣਾ ਜੇ, ਸਵੇਰੇ ਸਟੇਟਮੈਂਟ ਦਿਓ, ਮੈਂ ਪੰਜਾਬ ਨਹੀਂ ਸਾਂਭ ਸਕਦਾ, ਪੰਜਾਬ 'ਚ ਗੁੰਡਾ ਰਾਜ ਹੋ ਗਿਆ। ਜਾਂ ਤੇ ਮੈਨੂੰ ਐਫਆਈਆਰ ਦਿਓ, ਬੰਦੇ ਹੁਣੇ ਅੰਦਰ ਦਿਓ, ਨਹੀਂ ਤਾਂ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ। ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨ ਆਓ ਇੱਥੇ ਪੰਜਾਬ 'ਚ, ਉਹ ਇੱਥੋਂ ਦੇ ਅੰਦਰ ਬਚਾ ਲਓ। ਮੇਰਾ ਤੇ ਇਸ ਵੇਲੇ ਜੀ ਕਰਨ ਡਿਆ ਪੰਜਾਬ ਛੱਡ ਦੇਵਾਂ ਕਿ ਬਾਹਰਲੀ ਕੰਟਰੀ ਚਲ ਜਾਂ। ਤੁਸੀਂ ਸਾਡੀ ਰਾਖੀ ਵੀ ਨਹੀਂ ਕਰ ਸਕਦੇ। ਸਰ, ਮੈਂ ਇਹੋ ਹੀ ਗੱਲ ਤੇ ਰੋਣਾ ਪਿਆ। ਅਸੀਂ ਇਹ ਸਰਕਾਰ ਲਿਆਂਦੀ ਸੀ, ਮੈਂ ਤੁਹਾਨੂੰ, ਮੇਰੇ ਕੋਲ ਵੀਡੀਓ ਹੈ, ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਵਪਾਰੀ ਡਰ ਦੇ ਮਾਹੌਲ 'ਚ ਕੰਮ ਕਰ ਰਿਹਾ।
ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ। ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਵਾਂਗੇ, ਇੱਥੇ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਹੈ। ਅੱਜ ਜੋ ਹਾਲ ਅੱਜ ਮੇਰਾ ਹੋਇਆ ਜੀ, ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿਸੇ ਪਬਲਿਕ ਨੂੰ ਕੰਮ ਕਰਨਾ ਚਾਹੀਦਾ।
ਖੋਸਲਾ ਸਾਹਿਬ, ਕਿਹੜੇ ਹਥਿਆਰਾਂ ਦੇ ਨਾਲ ਹਮਲਾ ਹੋਇਆ ਤੁਹਾਡੇ?
ਸਰ, ਮੈਨੂੰ ਆ ਕੇ ਉਹਨਾਂ ਨੇ ਚਪੇੜਾਂ ਮਾਰੀਆਂ। ਮੈਨੂੰ ਉਹਨਾਂ ਕੋਲ ਲੋਹੇ ਦਾ ਕੜਾ ਕੁੜਾ ਪਾਇਆ ਦਾ, ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੇ ਆਪ ਨੂੰ ਬਚਾਇਆ। ਮੇਰੀ ਗੱਡੀ ਦੇ ਅੰਦਰ ਰੱਸਾ ਪਿਆ ਦਾ ਮੇਰਾ, ਮੇਰਾ ਰੱਸਾ ਪਿਆ ਜਿੰਨਾ ਮੈਂ ਆਪਣੀ ਬੰਨ੍ਹਦਾ ਵਾਂ। ਆਹ ਰੱਸਾ, ਉਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ। ਹੈਲੋ, ਇਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ ਉਹ। ਆਹ ਰੱਸਾ ਮੇਰਾ ਸਮਾਨ ਬੰਨ੍ਹਣ ਵਾਲਾ, ਦੂਜੀ ਬਾਰੀ ਚੋਂ ਆ ਕੇ ਮੇਰਾ ਗਲਾ ਘੋਟਣ ਨੂੰ ਪਏ ਨੇ। ਕੀ ਇਹ ਚਾਹੁੰਦੇ ਅਸੀਂ ਕੰਮ ਕਰਨ ਲਈ? ਦੇਖੋ, ਮੈਂ ਬਟਾਲੇ 'ਚ ਕੰਮ ਕਰ ਰਿਹਾ, ਜੇਕਰ ਮੈਂ ਸਸਤਾ ਸਮਾਨ ਦੇ ਰਿਹਾ, ਉਹ ਮੈਨੂੰ ਵਾਰਾ ਖਾਂਦਾ, ਮੈਂ ਦਿੰਦਾ। ਮੈਂ ਕਿਸੇ ਨੂੰ ਕੋਈ ਤੰਗ ਨਹੀਂ ਕਰ ਰਿਹਾ। ਮੈਂ GST ਤੇ ਮਾਲ ਮੰਗਾਨਾ, ਬਿੱਲ ਤੇ ਮਾਲ ਮੰਗਾਨਾ, ਬਿੱਲ ਤੇ ਮਾਲ ਵੇਚਣਾ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਸਰ, ਮੈਂ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ, ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਦਿੱਤਾ ਜਾਵੇ, ਮੈਨੂੰ FIR ਦੀ ਕਾਪੀ ਦਿੱਤੀ ਜਾਵੇ, ਜੋ ਬਣਦੀ ਕਾਰਵਾਈ ਉਹਨਾਂ ਤੇ ਪੂਰੀ ਕੀਤੀ ਜਾਵੇ। ਮੇਰੇ ਪੈਸੇ ਖੋਹ ਕੇ ਲੈ ਗਏ ਨੇ। ਮੇਰੀ 4 ਤੋਂ 5 ਤੋਂ ਸਰ, 4 ਤੋਂ 5 ਲੱਖ ਰੁਪਈਆ ਮੇਰੇ ਕੋਲ, ਮੇਰੀ ਕਲੈਕਸ਼ਨ ਹੈ ਮੇਰੇ ਕੋਲ, ਮੈਂ ਅਮੂਲ ਡਿਸਟ੍ਰੀਬਿਊਟਰ ਹਾਂ। ਦੇਖੋ, ਇਸ ਵੇਲੇ ਮੇਰੀ ਆਈਸਕ੍ਰੀਮ ਦਾ ਸੀਜ਼ਨ ਚੱਲ ਰਿਹਾ, ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ। ਵੇਖੋ, ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ, ਅੱਜ ਮੇਰੇ ਨਾਲ ਹੋਇਆ, ਕੱਲ ਇਹਨਾਂ ਨਾਲ ਹੋ ਜਾਏਗਾ, ਕੀ ਕਰੋਗੇ? ਕੌਣ ਬਿਆਨ ਦੇਗਾ? ਜਿਹਦੇ ਨਾਲ ਹੋਇਆ ਉਹ ਬੋਲਣ ਡਿਆ, ਉਹਦਾ ਸੁਣ ਲਓ। ਤੁਸੀਂ ਤਾਂ ਉਹਦਾ ਵੀ ਨਹੀਂ ਸੁਣਨਾ ਚਾਹੁੰਦੇ। 3 ਘੰਟੇ ਹੋ ਗਏ, ਅਜੇ ਤੱਕ FIR ਨਹੀਂ ਦਰਜ ਹੋਈ ਪੰਜਾਬ 'ਚ। ਇਹ ਗੁੰਡਾ ਰਾਜ ਨਹੀਂ ਹੈ ਤੇ ਕੀ ਹੈ?
ਉਹਨਾਂ ਦਾ ਆਪਸ ਵਿੱਚ ਕੋਈ ਲੈਣ ਦੇਣ ਦਾ ਕੋਈ ਮਾਮਲਾ ਆ। ਬਾਕੀ ਅਸੀਂ ਇਸ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ ਤਫਤੀਸ਼ ਦਾ, ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।